ਮੈਂ ਇੰਸਪੈਕਟਰ ਕਰਨ, ਇੰਚਾਰਜ CIA 2। ASI Jarnail CIA staff 2 ਪਾਸ ਇੱਕ ਮੁਖਬਰੀ ਹੋਈ ਸੀ ਕਿ ਕੁਝ ਵਿਅਕਤੀ ਜਿਹੜੀ ਚਾਈਨਾ ਡੋਰ ਦੀ ਸਪਲਾਈ ਕਰ ਰਹੇ ਨੇ, ਜਿਸ ਸੰਬੰਧੀ ਮੁਖਬਰੀ ਤੇ ਪਰਚਾ ਦਰਜ ਕਰਦੇ ਹੋਏ ਦੋ ਵਿਅਕਤੀਆਂ ਨੂੰ ਜਿਹੜਾ ਗ੍ਰਿਫਤਾਰ ਕਰਕੇ ਉਹਨਾਂ ਦੇ ਕਬਜ਼ੇ ਦੇ ਵਿੱਚੋਂ 120 ਗੁੱਟੇ ਜਿਹੜੇ ਨੇ ਪਲਾਸਟਿਕ ਚਾਈਨਾ ਡੋਰ ਜਿਹੜੀ ਬਰਾਮਦ ਕੀਤੀ ਹੈ, ਜਿਸ ਸੰਬੰਧੀ ਦੋਸ਼ੀਆਂ ਨੂੰ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਜਾ ਰਿਹਾ ਤੇ ਬਾਕੀ ਮੁਕੱਦਮੇ ਦੀ ਜਿਹੜੀ ਤਫਤੀਸ਼ ਕੀਤੀ ਜਾ ਰਹੀ ਹੈ।
ਇਹ ਕਿੱਥੋਂ ਲੈ ਕੇ ਆਏ ਸੀ ਤੇ ਕਿੱਥੇ ਇਹਨੇ ਡਿਲੀਵਰ ਕਰਨੀ ਸੀ ਜਾਂ ਵੇਚਣੀ ਸੀ?
ਦੇਖੋ, ਇਹ ਦੋਵੇਂ ਵਿਅਕਤੀ ਇੱਕ ਤਾਂ ਕਾਲਿਆਂਵਾਲੀ ਸਰਸਾ ਦਾ ਰਹਿਣ ਵਾਲਾ ਹੈ, ਦੂਸਰਾ ਵੀ ਕਾਲਿਆਂਵਾਲੀ ਦਾ ਰਹਿਣ ਵਾਲਾ, ਪਰ ਉਹਦੀ ਜਿਹੜੀ ਰਿਹਾਇਸ਼ ਹੈਗੀ ਇੱਥੇ ਅਜੀਤ ਰੋਡ ਬਠਿੰਡਾ ਤੇ। ਅਸੀਂ ਇਹਦੇ ਬੈਕਵਰਡ ਫਾਰਵਰਡ ਲਿੰਕ ਦੇਖ ਰਹੇ ਹਾਂ। ਇਹਨਾਂ ਬੇਸਿਕਲੀ ਜਿਹੜਾ ਅਜੇ ਤੱਕ ਪਤਾ ਲੱਗਾ ਹੈ, ਪਿੱਛੋਂ ਕਾਲਿਆਂਵਾਲੀ ਤੋਂ ਹੀ ਲੈ ਕੇ ਆਏ ਸੀ।
ਜਿਹਨੇ ਦੇਣੀ, ਜਿਸ ਨੂੰ ਡਿਲੀਵਰ ਕਰਨੀ ਸੀ, ਉਸ ਨੂੰ ਵੀ ਇਨਵੋਲਵ ਕੀਤਾ ਜਾ ਸਕਦਾ?
ਹਾਂ, ਬਿਲਕੁਲ ਜੀ, ਜਿੱਥੇ ਜਾਣੀ ਸੀ ਜਾਂ ਜਿੱਥੋਂ ਪਿੱਛੋਂ ਜਿਹੜੀ ਵੀ ਜਗ੍ਹਾ ਤੋਂ ਇਹ ਬਣ ਕੇ ਆਈ, ਅਸੀਂ ਉਸ ਦੇ ਵੀ ਪਿੱਛੇ ਜਿਹੜਾ ਜਾ ਰਹੇ ਹਾਂ, ਦੇਖ ਰਹੇ ਹਾਂ, ਉਹਦੇ ਵਿੱਚ ਇਹਦੀ ਵੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਜੀ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ? ਲਗਾਤਾਰ ਫੜੀ ਵੀ ਜਾ ਰਹੀ ਹੈ, ਪਰ ਫਿਰ ਵੀ ਲੋਕ ਚਾਈਨਾ ਡੋਰ ਦੀ ਖਰੀਦ ਵੀ ਕਰ ਰਹੇ ਆ, ਵੇਚ ਵੀ ਰਹੇ।
ਦੇਖੋ, ਪਿਛਲੇ ਕੁਝ ਦਿਨਾਂ ਤੋਂ ਮਾਨਯੋਗ ਡੀਸੀ ਸਾਹਿਬ ਵੱਲੋਂ ਵੀ ਇਸ ਸੰਬੰਧੀ ਹਦਾਇਤਾਂ ਜਾਰੀ ਕੀਤੀਆਂ ਚਾਈਨਾ ਡੋਰ ਦੀ ਪਾਬੰਦੀ ਦੇ ਸੰਬੰਧ ਦੇ ਵਿੱਚ। ਦੇਖੋ, ਸਾਡੀ ਤਾਂ ਇਹੀ ਅਪੀਲ ਹੈ ਵੀ ਇਸ ਤਰ੍ਹਾਂ ਦੀ ਜੇ ਚਾਈਨਾ ਡੋਰ ਦੀ ਜਿਹੜੀ ਵਰਤੋਂ ਨਾ ਕੀਤੀ ਜਾਵੇ, ਜਿਹੜੀ ਸਿਹਤ ਲਈ ਜਾਂ ਜਾਨ ਲਈ ਜਿਹੜੀ ਇਹ ਨੁਕਸਾਨਦੇਹੀ ਸਾਬਤ ਹੁੰਦੀ ਹੈ।
ਜਿਹੜੇ ਦੁਕਾਨਦਾਰ ਵੇਚਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ, ਕਿਸ ਤਰ੍ਹਾਂ ਦੀ ਕਾਰਵਾਈ?
ਦੇਖੋ, ਜਿਹੜੇ ਵੀ ਦੁਕਾਨਦਾਰ ਵੇਚ ਰਹੇ ਨੇ, ਪਹਿਲਾਂ ਵੀ ਅਸੀਂ ਇਹਨਾਂ ਦੇ ਖਿਲਾਫ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਕੀਤੀ ਹੈ। ਇਸ ਤੋਂ ਇਲਾਵਾ ਜੇ ਕੋਈ ਸਾਡੇ ਧਿਆਨ ਵਿੱਚ ਫਿਰ ਵੀ ਆਉਂਦਾ ਹੈ ਵੀ ਜੇ ਕੋਈ ਦੁਕਾਨਦਾਰ ਵੇਚ ਰਿਹਾ, ਤਾਂ ਉਹਦੇ ਖਿਲਾਫ ਵੀ ਜਿਹੜੀ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।